आम तौर पर एक बहुत कॉमन इशू लैके पेशेंट साढ़े को डायटली रैकमेंडे आते हैं वो है हाई यूरिक एसिड तुम्हें भी देखिया होएगा या शायद खुद भी यह महसूस किया होगा जे थोड़े नीज पेन कर रहे हैं तो अड्डी दुख रही है पैर का अंगूठा दुख रहा है तो नहींते सीधा जाके अपना यूरिक एसिड चैक कराओ बिकॉज तुम जानते हो कि यूरिक एसिड तेजे जॉइंट वास्ते ख़राब है ਸੋ ਅੱਜ ਮੈਂ ਗੱਲ ਕਰਾਂਗੀ ਕੁਝ ਐਸੀਆਂ ਡਾਈਟਰੀ ਰეკਮੈਂਡੇਸ਼ਨਸ ਔਰ ਕੁਝ ਐਸੀਆਂ ਸਾਵਧਾਨੀਆਂ ਬਾਰੇ ਜੇ ਤੁਹਾਡਾ ਯੂਰਿਕ ਐਸਿਡ ਵਧ ਰਿਹਾ ਹੈ ਤੁਸੀਂ ਉਹਨੂੰ ਕਿਵੇਂ ਚੈੱਕ ਵਿੱਚ ਰੱਖ ਸਕਦੇ ਹੋ ਕਿਵੇਂ ਉਹਦੀ ਜੜ ਤੱਕ ਪਹੁੰਚ ਸਕਦੇ ਹੋ ਔਰ ਉਹਦੇ ਰੂਟ ਕੌਜ਼ ਨੂੰ ਮਿਟਾ ਕੇ ਆਪਣੇ ਕਿਡਨੀਜ਼ ਨੂੰ ਹੈਲਦੀ ਰੱਖ ਸਕਦੇ ਹੋ ਸੋ ਯੂਰਿਕ ਐਸਿਡ ਹੈ ਕੀ ਯੂਰਿਕ ਐਸਿਡ ਇੱਕ ਬਾਈ ਪ੍ਰੋਡਕਟ ਹੈ ਜਦੋਂ ਅਸੀਂ ਕੋਈ ਪਿਊਰੀਨਸ ਰਿਚ ਚੀਜ਼ ਲੈਨੇ ਆ ਜਿਹੜਾ ਕਿ ਸਾਡੀ ਕਿਡਨੀ ਵਿੱਚ ਜਾਂਦਾ ਹੈ ਉਹਦਾ ਬਾਈ ਪ੍ਰੋਡਕਟ ਹੁੰਦਾ ਹੈ ਯੂਰਿਕ ਐਸਿਡ ਯੂਰਿਕ ਐਸਿਡ ਸਾਡੇ ਸਰੀਰ ਵਿੱਚ ਉਹ ਫਲਸ਼ ਆਊਟ ਕਰਨ ਦੇ ਵਿੱਚ ਸਾਡੀਆਂ ਕਿਡਨੀਸ ਜਿਹੜੀਆਂ ਹੈਗੀਆਂ ਉਹ ਹੈਲਪ ਕਰਦੀਆਂ ਤੁਸੀਂ ਆਮ ਤੌਰ ਤੇ ਹਾਈ ਯੂਰਿਕ ਐਸਿਡ ਨੂੰ ਤੁਸੀਂ ਹਾਈ ਪ੍ਰੋਟੀਨ ਡਾਈਟ ਨਾਲ ਆਈ ਏਮ ਵੈਰੀ ਸ਼ੋਰ ਟੂ ਸੀ ਉਹਨੂੰ ਰਿਲੇਟ ਕਰਦੇ ਹੋ ਔਰ ਇਹ ਸਹੀ ਵੀ ਹੈ ਬਿਕਾਜ਼ ਹਾਈ ਪ੍ਰੋਟੀਨ ਡਾਈਟਸ ਕਈ ਵਾਰ ਤੁਹਾਡੇ ਜਿਹੜੇ ਯੂਰਿਕ ਐਸਿਡ ਲੈਵਲਸ ਹੈਗੇ ਆ ਉਹਨੂੰ ਵਧਾ ਸਕਦੇ ਹਨ ਲੇਕਿਨ ਆਪਾਂ ਨੂੰ ਇਹ ਵੀ ਸਮਝਣਾ ਜ਼ਰੂਰੀ ਹੈ ਕਿਉਂਕਿ ਜੇ ਤੁਸੀਂ ਆਪਣਾ ਯੂਰਿਕ ਐਸਿਡ ਚੈੱਕ ਕਰਾਇਆ ਜਦੋਂ ਉਹ ਨਾਰਮਲ ਆਂਦਾ ਹੈ ਤਾਂ ਤੁਸੀਂ ਸੋਚਦੇ ਹੋ ਕਿ ਮੇਰਾ ਇਹ ਪੇਨ ਦਾ ਕਾਰਨ ਕੀ ਹੈ ਰਾਈਟ ਸੋ ਕਈ ਵਾਰ ਐਸਾ ਵੀ ਹੁੰਦਾ ਹੈ ਕਿ ਤੁਹਾਡੇ ਯੂਰਿਕ ਐਸਿਡ ਵਧਣ ਦੇ ਕਾਰਨ ਹੋ ਸਕਦੇ ਆ ਜੇ ਤੁਸੀਂ ਲੰਬੇ ਸਮੇਂ ਤੋਂ ਕੋਈ ਬਲੱਡ ਥਿਨਰਸ ਲੈ ਰਹੇ ਹੋ রাইਟ ਤੇ ਜਾਂ ਫਿਰ ਤੁਸੀਂ ਕੋਈ ਐਸੀਆਂ ਮੈਡੀਕੇਸ਼ਨਸ ਲੈ ਰਹੇ ਹੋ ਜਿਹੜੀਆਂ ਕਿ ਪੇਨ ਕਿਲਰਸ ਹੋਣ ਕੁਝ ਪੇਸ਼IENTS ਨੂੰ ਡਾਇਬੀਟੀਜ਼ ਹੁੰਦੀ ਹੈ ਉਹਨਾਂ ਦੇ ਵੀ ਯੂਰਿਕ ਐਸਿਡ ਵਧਣ ਦੀ ਸੰਭਾਵਨਾ ਹੁੰਦੀ ਹੈ ਥਾਇਰੋਇਡ ਦੇ ਪੇਸ਼IENTS ਦਾ ਯੂਰਿਕ ਐਸਿਡ ਵਧਦਾ ਹੈ ਯੂ نو ਪੋਸਟ ਕੀਮੋਥੈਰੇਪੀ ਜਾਂ ਪੋਸਟ ਰੇਡੀਏਸ਼ਨ ਵੀ ਤੁਹਾਡਾ ਯੂਰਿਕ ਐਸਿਡ ਵਧਦਾ ਹੈ ਸੋ ਯੂ ਹੈਵ ਟੂ ਸੀ ਕਿ ਤੁਹਾਡਾ ਯੂਰਿਕ ਐਸਿਡ ਵਧਣ ਦੇ ਕੀ ਕੀ ਚਾਂਸਸ ਕੀ ਕੀ ਤੁਹਾਡੇ ਕਾਰਨ ਹੋ ਸਕਤੇ ਹਨ ਕਈ ਵਾਰ ਐਸਾ ਵੀ ਦੇਖਿਆ ਜਾਂਦਾ ਹੈ ਕਿ ਜਿਹੜਾ ਯੂਰਿਕ ਐਸਿਡ ਹੈ ਉਹਦਾ ਸਿੱਧਾ ਸੰਬੰਧ ਤੁਹਾਡੇ ਸਟ्रेस ਲੈਵਲਸ ਨਾਲ ਹੁੰਦਾ ਹੈ ਜੇ ਤੁਸੀਂ ਬਹੁਤ ਸਟ्रेस ਵਿੱਚ ਲੈਂਦੇ ਹੋ ਤਾਂ ਵੀ ਤੁਹਾਡਾ ਜਿਹੜਾ ਯੂਰਿਕ ਐਸਿਡ ਹੈ ਉਹ ਵਾਜ ਜਾਂਦਾ ਹੈ ਜੇ ਤੁਸੀਂ ਡਾਇਯੂਰੇਟਿਕਸ ਲੈਂਦੇ ਹੋ ਜਿਵੇਂ ਕਿ ਜਿਹੜੀਆਂ ਕਿ ਯੂਰਿਨ ਇੰਡਿਊਸ ਕਰਨ ਵਾਲੀਆਂ ਜਿਹੜੀਆਂ ਟੈਬਲੇਟਸ ਤੁਸੀਂ ਕਈ ਵਾਰ ਤੁਹਾਨੂੰ ਮਾਰਜਨਲ ਹਾਈਪਰ ਟੈਨਸ਼ਨ ਲਈ ਦਿੱਤੀਆਂ ਜਾਂਦੀਆਂ ਉਹਦੇ ਨਾਲ ਵੀ ਤੁਹਾਡਾ ਜਿਹੜਾ ਯੂਰਿਕ ਐਸਿਡ ਹੈ ਉਹ ਵਾਤਾ ਹੈ ਸੋ ਜਿੰਨੀਆਂ ਵੀ ਚੀਜ਼ਾਂ ਜਿਨ੍ਹਾਂ ਦੇ ਵਿੱਚ ਹਾਈ ਪ੍ਰੋਟੀਨਸ ਹੈਗੇ ਆ ਜਿਨ੍ਹਾਂ ਵਿੱਚ ਹਾਈ ਪਿਊਰੀਨਸ ਹੈਗੇ ਆ ਉਹ ਤੁਸੀਂ ਆਪਣੇ ਡਾਈਟ ਵਿੱਚੋਂ ਉਹਨਾਂ ਨੂੰ ਕੱਢਣ ਦੀ ਤੁਸੀਂ ਜ਼ਰੂਰ ਕੋਸ਼ਿਸ਼ ਕਰ ਸਕਦੇ ਹੋ ਜਿਵੇਂ ਕਿ ਯੂ نو ਯੂ ਸ਼ੁੱਡ ਨਾਟ ਹੈਵ ਡੇਰੀ ਪ੍ਰੋਡਕਟਸ ਡੇਰੀ ਪ੍ਰੋਡਕਟਸ ਜਿਨ੍ਹਾਂ ਦੇ ਵਿੱਚ ਹਾਈ ਫੈਟ ਹੁੰਦੇ ਆ ਪਾਰਟਿਕੂਲਰਲੀ ਜਿਵੇਂ ਕਿ ਬਫਲੋ ਮਿਲਕ ਹੈ ਉਹਨੂੰ ਤੁਸੀਂ ਨਾ ਲਓ ਬਫਲੋ ਮਿਲਕ ਤੋਂ ਬਣੇ ਹੋਏ ਜਿਹੜੇ ਪ੍ਰੋਡਕਟਸ ਹੈਗੇ ਆ ਜੇ ਤੁਸੀਂ ਦਹੀਂ ਜਮਾ ਰਹੇ ਹੋ ਬਫਲੋ ਮਿਲਕ ਦਾ ਜੇ ਤੁਸੀਂ ਮੱਖਣ ਲੈ ਰਹੇ ਹੋ ਬਫਲੋ ਮਿਲਕ ਦਾ ਇਵਨ ਮਿਲਕ ਲੈ ਰਹੇ ਹੋ ਉਹ ਵੀ ਤੁਹਾਡੇ ਯੂਰਿਕ ਐਸਿਡ ਨੂੰ ਵਧਾ ਸਕਦਾ ਹੈ ਇਸ ਤੋਂ ਇਲਾਵਾ ਇਹ ਵੀ ਦੇਖਣਾ ਜ਼ਰੂਰੀ ਹੈ ਕਿ ਤੁਸੀਂ ਇਹਦਾ ਚੀਜ਼ਾਂ ਤੁਸੀਂ ਇੰਟਰਨੈਟ ਤੋਂ ਹੁਣ ਤੱਕ ਗੂਗਲ ਕਰ ਹੀ ਲਈਆਂ ਹੋਣੀਆਂ ਐ ਕਿ ਤੁਸੀਂ ਕੀ ਕੀ ਨਹੀਂ ਲੈਣਾ ਲੇਕਿਨ ਲੈਣਾ ਕੀ ਐ ਇਹਦਾ ਤਰੀਕਾ ਕੀ ਹੈ ਕਿ ਵਾਰੀ ਯੂਰਿਕ ਐਸਿਡ ਮਾਰਜਨਲੀ ਵਧਿਆ ਹੁੰਦਾ ਸ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਯੂ ਸ਼ੁਡ ਹੈਵ ਯੂ نو ਪਲੈਂਟੀ ਆਫ ਵਾਟਰ ਪਾਣੀ ਪੀਣ ਦੇ ਨਾਲ ਤੁਹਾਡਾ ਯੂਰਿਕ ਐਸਿਡ ਬਾਡੀ ਵਿੱਚੋਂ ਸੈਕ੍ਰੀਟ ਹੋ ਜਾਂਦਾ ਐ ਐਂਡ ਤੁਹਾਡੀ ਬਾਡੀ ਨੂੰ ਯੂਰਿਕ ਐਸਿਡ ਦੇ ਜਿਹੜੇ ਸਿੰਪਟਮਸ ਹੈਗੇ ਆ ਉਹਨਾਂ ਤੋਂ ਵੀ ਰਿਲੀਫ ਮਿਲਦਾ ਹੈ ਸੋ ਦ ਬੈਸਟ ਥਿੰਗ ਟੂ ਹੈਵ ਇਜ਼ दिस वॉटर uh, इस अलावा तो कुछ नैचुरल डाय यूरैटिक्स है, है जिड़े कि ज़्यादा यूरिन इंड्यूस करके थोड़ी बॉडी यूरिक एसिड बहर करने के मदद कर सकते हैं जिमें कि बारले यानी कि जौ जौ का पानी इज़ वेरी गुड बिकॉज मैं आम तौर पर देखा है कि पेशेंट्सू जदों बारले वॉटर दिता जाता है इट इज़ अ नैचुरल सोर्स ऑफ सोलबल एंड इनसोलुबल फाइबर जिद्डा यूरिक एसिड जोड़ा है वह कंट्रोल में आ सकता है हर रोज़ किसी न किसी तरह की एक्सरसाइज जरूर तुम इंडल्ज करो ਯੂ ਸ਼ੁੱਡ ਹੈਵ ਮੋਰ ਸਵੈਟ ਐਂਡ ਯੂ ਸ਼ੁੱਡ ਹੈਵ ਮੋਰ ਵਾਟਰ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਤੁਸੀਂ ਆਪਣੇ ਯੂਰਿਕ ਐਸਿਡ ਲੈਵਲਸ ਨੂੰ ਕੰਟਰੋਲ ਵਿੱਚ ਰੱਖ ਸਕਦੇ ਹੋ